ਸਰਬਜੀਤ ਕੌਰ ਨੇ ਨਿਕਾਹ ਕਰਵਾਇਆ, ਕੋਈ ਇਤਰਾਜ਼ ਦਾ ਵਿਸ਼ਾ ਨਹੀਂ। ਸਰਬਜੀਤ ਕੌਰ ਨੇ ਧਰਮ ਤਬਦੀਲ ਕੀਤਾ, ਇਹ ਉਹਦੀ ਨਿੱਜੀ ਇੱਛਾ, ਇਹ ਉਹਦੀ ਆਜ਼ਾਦੀ ਆ। ਪਰ ਇਹ ਉਹਦੀ ਆਜ਼ਾਦੀ ਨਹੀਂ ਕਿ ਤੁਸੀਂ ਧਰਮ ਦੇ ਨਾਂ ਦੀ ਵਰਤੋਂ ਕਰੋ, ਤੁਸੀਂ ਜਥੇ ਦੀ ਵਰਤੋਂ ਕਰੋ, ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਰਤੋਂ ਕਰੋ, ਤੁਸੀਂ ਗੁਰਦੁਆਰਾ ਸਾਹਿਬਾਨ ਦੇ ਦਰਸ਼ਨਾਂ ਲਈ ਜਾਣਾ ਚਾਹੁੰਦੇ ਆ, ਇਸ ਗੱਲ ਦੀ ਵਰਤੋਂ ਕਰੋ। ਤੁਹਾਡੇ ਵੱਲੋਂ ਛੜਯੰਤਰ ਜਿਹੜਾ ਰਚਿਆ ਗਿਆ, ਜਿਹੜੀ ਚਲਾਕੀ ਖੇਡੀ ਗਈ ਆ ਧਾਰਮਿਕਤਾ ਦੇ ਨਾਂ ਦੇ ਉੱਤੇ, ਸਵਾਲ ਸਿਰਫ ਇਸ ਗੱਲ ਦੇ ਖੜੇ ਹੋਏ ਆ। ਸੋ ਭਵਿੱਖ ਦੇ ਵਿੱਚ ਇਹੋ ਜਿਹਾ ਕੁਝ ਵੀ ਨਾ ਹੋਵੇ, ਇਹਦੀ ਕਾਮਨਾ ਕਰਦੇ ਆ। ਵੱਧ ਤੋਂ ਵੱਧ ਵੀਜ਼ੇ ਲੱਗਿਆ ਕਰਨ, ਇਹਦੀ ਅਸੀਂ ਕਾਮਨਾ ਕਰਦੇ ਆ। ਐਤਕੀ ਖੁੱਲੇ ਡੁੱਲੇ ਵੀਜ਼ੇ ਲੱਗੇ ਵੀ, ਇਹਦੇ ਬਾਰੇ ਵੀ ਜਾਣਦੇ ਆ। ਸ਼ਰਧਾਲੂ ਉੱਥੋਂ ਆਏ ਆ ਸ਼ਰਧਾ ਭਾਵਨਾ ਤਹਿਤ, ਇਹਦੇ ਬਾਰੇ ਵੀ ਜਾਣਦੇ ਆ। ਪਰ ਇੱਕ ਨੇ ਜਿਹੜੀ ਕੜੀ ਘੋਲੀ ਆ, ਉਹਦੇ ਕਰਕੇ ਹੁਣ ਭਵਿੱਖ ਦੇ ਵਿੱਚ ਕਈ ਤਰ੍ਹਾਂ ਦੇ ਕਸੂਤੇ ਜਾਂ ਔਖੇ ਸਵਾਲਾਂ ਦੇ ਵਿੱਚੋਂ ਸਭ ਨੂੰ ਲੰਘਣਾ ਪੈ ਸਕਦਾ ਹੈ। ਸੋ ਵੇਖਦੇ ਭਾਈ ਕੀ ਬਣਦਾ। ਪਰ ਇਹ ਔਰਤ ਜਿਹੜੀ ਕਿ ਹੁਣ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣੀ ਆ, ਪਹਿਲਾਂ ਵੀ ਧੋਖੇਬਾਜ਼ ਸੀ, ਉਹਦੇ ਨਾਲ ਪਹਿਲਾਂ ਵੀ ਕਈ ਵਿਵਾਦ ਜੁੜੇ ਸੀ, ਉਹ ਪਹਿਲਾਂ ਵੀ ਕਈ ਤਰ੍ਹਾਂ ਦੇ ਫਰਾਡ ਦੇ ਵਿੱਚ ਸ਼ਾਮਲ ਰਹੀ ਤੇ ਹੁਣ ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਵੀ ਇੱਕ ਤਰ੍ਹਾਂ ਦਾ ਫਰਾਡ ਹੀ ਕੀਤਾ, ਉਹਨੇ ਜਥੇ ਦੇ ਵਿੱਚ ਜਾਣ ਵਾਲਾ ਵੀ ਇੱਕ ਤਰ੍ਹਾਂ ਦਾ ਫਰਾਡ ਹੀ ਕੀਤਾ।